ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇ ਉੱਪਰ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜੋ ਦਿਵਿਆਂਗ ਭਾਈਚਾਰੇ ਦੇ ਲੋਕ ਨੇ, ਉਹਨਾਂ ਲਈ ਤੁਸੀਂ ਦਿਨ ਰਾਤ ਉਹਨਾਂ ਨੂੰ ਸੇਵਾਵਾਂ ਦੇ ਰਹੇ ਹੋ, ਅਤੇ ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਬਹੁਤ ਸਾਰੇ ਮੈਂਬਰ ਆਏ ਸਨ ਅਤੇ ਉਹਨਾਂ ਨੇ ਤੁਹਾਡੀਆਂ ਸੇਵਾਵਾਂ ਦਾ ਅ, ਲਾਭ ਉਠਾਇਆ, ਅਤੇ ਦੂਸਰੇ ਪਾਸੇ ਬਹੁਤ ਸਾਰੇ ਲੋਕ ਇਸ ਕੈਂਪ ਵਿੱਚ ਆਉਣ ਤੋਂ ਰਹਿ ਵੀ ਗਏ। ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਟੀ ਵੀ ਚੈਨਲ ਦਾ, ਆਪਣੇ ਦਾ, ਜੋ ਵੀ ਇੱਥੇ ਸਾਰੇ ਚੈਨਲ ਇੱਥੇ ਆਏ ਨੇ। ਤੁਸੀਂ ਬਹੁਤ ਬਹੁਤ ਧੰਨਵਾਦ ਗੁਰਦੀਪ ਜੀ ਦਾ, ਜਿਹਨਾਂ ਸਾਡੀ ਆਵਾਜ਼ ਥੱਲੇ ਤੋਂ ਲੈ ਕੇ ਉੱਪਰ ਤੱਕ ਚੱਕਣੀ ਆ, ਬੁਲੰਦ ਕਰਨੀ ਆ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੀ ਪ੍ਰੈਸ ਰਿਪੋਰਟਰਾਂ ਦਾ। ਪਹਿਲਾਂ ਤਾਂ ਮੈਂ ਸਾਡੀ ਸਰਕਾਰ ਦਾ, ਭਗਵੰਤ ਮਾਨ ਜੀ ਦਾ ਅਤੇ ਸੈਂਟਰ ਸਰਕਾਰ ਦਾ ਧੰਨਵਾਦ ਕਰਦਾ। ਸਾਡੀ ਜੋ ਵੈਲਫੇਅਰ ਸੁਸਾਇਟੀ ਦਿਵਿਆਂਗ ਦਾ ਮੈਂ ਹਲਕਾ ਪ੍ਰੈਜ਼ੀਡੈਂਟ ਹਾਂ। ਪਿਛਲੇ ਦਿਨ ਅਸੀਂ ਪੰਦਰਾਂ ਤਰੀਕ ਜਨਵਰੀ ਨੂੰ ਕੈਂਪ ਲਾਇਆ ਸੀ, ਟ੍ਰੇਨਿੰਗ ਆਪਣਾ ਇਹਨਾਂ ਦਾ ਰਜਿਸਟ੍ਰੇਸ਼ਨ ਕੈਂਪ ਲਾਇਆ ਸੀ। ਕੁਝ ਸਾਡੇ ਦਿਵਿਆਂਗ ਭਰਾ ਰਹਿ ਗਏ ਸੀ, ਇਸ ਕਰਕੇ ਮੈਂ ਉਹਨਾਂ ਨੂੰ ਇਲਾਕੇ ਦੇ ਅੰਦਰ ਔਰ ਆਪਣੇ ਪੰਜਾਬ ਦੇ ਅੰਦਰ ਔਰ ਹਰਿਆਣੇ ਦੇ ਅੰਦਰ ਬੇਨਤੀ ਕਰਦਾ, ਜੋ ਵੀ ਸਾਡੇ ਦਿਵਿਆਂਗ ਨੇ, ਅੰਗਹੀਣ ਭਰਾ ਨੇ, ਜਿਨ੍ਹਾਂ ਨੂੰ ਆਪਣਾ ਕੋਈ ਚੀਜ਼ ਦੀ ਲੋੜ ਹੈ, ਜਿਵੇਂ ਕਿ ਵੀਲ ਚੇਅਰ, ਬੈਟਰੀ ਵਾਲੀ ਸਾਈਕਲ ਅਤੇ ਇੱਕ ਖੁੰਡੀਆਂ ਦੀ ਅਸੀਂ ਜਿਹੜੀ ਸੁਸਾਇਟੀ ਹੈ ਸਾਡੀ ਵੈਲਫੇਅਰ ਸੁਸਾਇਟੀ ਅਤੇ ਇਹ ਆਪਣਾ ਪ੍ਰੋਵਾਈਡ ਕਰਾ ਰਹੀ ਹੈ। ਇਹਨਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਆਪਣੇ ਰਹਿ ਗਏ ਆਪਣਾ ਇਲਾਕਾ ਵਾਸੀਆਂ ਨੂੰ, ਦਿਵਿਆਂਗ ਨੂੰ, ਅੰਗਹੀਣ ਵਿਚਾਰੇ ਜਿਹੜੇ ਹੈਗੇ ਨੇ ਵਿਚਾਰੇ, ਉਹਨਾਂ ਨੂੰ ਆਪਣਾ ਕਿਸੇ ਨੂੰ ਵੀਲ ਚੇਅਰ ਦੀ ਲੋੜ ਹੈ ਅਤੇ ਕਿਸੇ ਨੂੰ ਬੈਟਰੀ ਵਾਲੀ ਸਾਈਕਲ ਦੀ ਲੋੜ ਹੈ ਜਾਂ ਉਹਨੂੰ ਖੁੰਡੀ ਦੀ ਲੋੜ ਹੈ, ਤਾਂ ਉਹਨਾਂ ਨੂੰ ਅਸੀਂ ਜਿਹੜੀ ਹੈ ਪ੍ਰੋਵਾਈਡ ਕਰਾਉਣੀ ਹੈ। ਉਹ ਆਪਣੇ ਜਿਹੜੇ ਡਾਕੂਮੈਂਟਸ ਨੇ ਉਹ ਲੈ ਕੇ ਆਉਣ। ਜਿਹੜੇ ਸਿਟੀਜ਼ਨ ਨੇ, ਸੱਠ ਸਾਲ ਤੋਂ ਉੱਪਰ ਨੇ, ਉਹ ਆਪਣਾ ਇੱਕ ਆਧਾਰ ਕਾਰਡ ਅਤੇ ਦੋ ਫੋਟੋਆਂ ਅਤੇ ਇੱਕ ਇਨਕਮ ਸਰਟੀਫਿਕੇਟ ਉਹ ਜ਼ਰੂਰ ਲੈ ਕੇ ਆਉਣ। ਜਿਹੜੇ ਉਸ ਤੋਂ ਥੱਲੇ ਨੇ, ਆਪਣਾ ਅੱਸੀ ਪਰਸੈਂਟ ਵਾਲੇ ਨੇ, ਉਹਨਾਂ ਅਸੀਂ ਬੈਟਰੀ ਵਾਲੀ ਸਾਈਕਲ ਦਿੰਦੇ, ਜਿਹੜੇ ਉਹਦੇ ਥੱਲੇ ਨੇ ਤਾਂ ਉਸਨੂੰ ਵੀਲ ਚੇਅਰ ਅਸੀਂ ਦਿੰਦੇ ਹਾਂ। ਮੈਂ ਆਹੀ ਬੇਨਤੀ ਕਰਦਾ, ਜਿਹੜਾ ਆਪਣਾ ਯੂ ਡੀ ਕਾਰਡ ਹੈ, ਆਧਾਰ ਕਾਰਡ ਹੈ ਅਤੇ ਇੱਕ ਫੋਟੋ ਹੈ ਅਤੇ ਇਨਕਮ ਸਰਟੀਫਿਕੇਟ ਹੈ ਆਪਣਾ, ਉਹ ਪੂਰਾ ਆਪਣਾ ਪ੍ਰੋਵਾਈਡ ਕਰਨ, ਸਾਡੇ ਕੋਲ ਪਹੁੰਚਦੀ ਕਰਨ। ਮੈਂ ਆਹੀ ਬੇਨਤੀ ਕਰਦਾ, ਜਿਹੜੇ ਆਪਣੇ ਰਹਿ ਗਏ ਇਲਾਕੇ ਦੇ ਅੰਦਰ ਵੀ ਆਪਣਾ ਪੂਰਾ ਇੱਥੇ ਰਜਿਸਟ੍ਰੇਸ਼ਨ ਕਰਨ। ਇਕੱਤੀ ਤਰੀਕ ਤੱਕ ਇਹਦਾ ਟਾਈਮ ਹੈ, ਉਸ ਤੋਂ ਪਹਿਲਾਂ ਪਹਿਲਾਂ ਇਹ ਯਾਨੀ ਆ ਸਕਦੇ ਨੇ। ਮੈਂ ਆਪਣੀ ਭਗਵੰਤ ਮਾਨ ਦੀ ਸਰਕਾਰ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਦੇ ਵਿੱਚ ਸਾਨੂੰ ਫੰਡ ਦਿੱਤਾ ਦਿਵਿਆਂਗ ਭਰਾਵਾਂ ਨੂੰ ਅਤੇ ਇੱਕ ਨੋਡਲ ਅਫਸਰ ਇਹਨਾਂ ਨੇ ਆਪਣਾ ਹਰੇਕ ਜ਼ਿਲ੍ਹੇ ਦੇ ਅੰਦਰ, ਹਰੇਕ ਬਲਾਕ ਦੇ ਅੰਦਰ ਇਹਨਾਂ ਨੇ ਬਿਠਾ ਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਰਲ ਕੇ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ, ਸਾਡੇ ਭਗਵੰਤ ਮਾਨ ਜੀ ਦਾ ਔਰ ਮੰਤਰੀ ਦਾ, ਸਮਾਜਿਕ ਨਿਆਂ ਮੰਤਰੀ ਦਾ ਬਲਜੀਤ ਕੌਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਉਤਸ਼ਾਹ ਨਾਲ ਸਾਡੀ ਕਮੇਟੀ ਨੂੰ ਪੂਰਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਰਾਮ ਰਾਮ।